ਪਛਤਾਵੇ ਨਾਲ ਸਾਰੇ ਪਾਪ ਕੱਟੇ ਜਾਂਦੇ ਆ। ਪਰ ਆ ਕੀ ਭਾਣਾ ਵਰਤ ਗਿਆ ਜੀਤੋ, ਆ ਕੀ ਭਾਣਾ ਵਾਪਰ ਗਿਆ?
ਮੈਂ ਤੁਹਾਡੀ ਹਰ ਗੱਲ ਨਾਲ ਸਹਿਮਤ ਹਾਂ, ਪਰ ਜੋ ਬੀਜਿਆ ਉਹ ਤਾਂ ਵੱਢਣਾ ਹੀ ਪਏਗਾ, ਚਾਹੇ ਰੋ ਕੇ ਵੱਢ ਲਓ, ਚਾਹੇ ਹੱਸ ਕੇ।
ਕਿਤੇ ਉਹ ਕੰਨਿਆ ਦਾ ਸ਼ਰਾਪ ਤਾਂ ਨਹੀਂ ਮਾਰ ਗਿਆ?
ਮੈਥੋਂ ਕੀ ਪੁੱਛਦੇ ਹੋ? ਆਪਣੀ ਆਤਮਾ ਨੂੰ ਹਲੂਣ ਕੇ ਪੁੱਛੋ, ਜਵਾਬ ਤੁਹਾਨੂੰ ਆਪਣੇ ਆਪ ਮਿਲ ਜਾਏਗਾ। ਮੈਂ ਤਾਂ ਬਸ ਇੰਨਾ ਹੀ ਜਾਣਦੀ ਹਾਂ ਕਿ ਜ਼ੁਲਮ ਕਰਨ ਵਾਲਾ ਵੀ ਪਾਪੀ ਤੇ ਜ਼ਾਲਮ ਦਾ ਸਾਥ ਦੇਣ ਵਾਲਾ ਵੀ ਪਾਪੀ।
ਓ ਜੀਤੋ!
ਵੇ ਚੰਦਰਿਆ, ਵੇ ਕਾਕੇ, ਰੂਪੇ ਬਚ ਗਿਆ, ਛੇਤੀ ਕਰ, ਕੀ ਹੋ ਗਿਆ? ਇਹ ਆ ਵੇ, ਵੇ ਛੇਤੀ ਕਰ, ਆਓ ਪਰ ਵੇ ਲੈ ਕੇ ਜਾਓ ਅੰਦਰ, ਆ ਜਾ ਮੇਰੇ ਛੇਤੀ। ਅੰਦਰ ਲੈ ਚਲੋ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਬਾਈ ਮਲਕੀਤ ਸਿਆਂ, ਘਬਰਾਉਣਾ ਕਿਉਂ? ਚਿੰਤਾ ਨਾ ਕਰ ਕਿਸੇ ਗੱਲ ਦੀ, ਦਲੇਰ ਬਣ। ਮਰਦ ਬੰਦੇ ਕਦੇ ਡੋਲਦੇ ਨਹੀਂ ਹੁੰਦੇ। ਬਿਲਕੁਲ ਨਾ ਡੋਲ, ਅਸੀਂ ਤੇਰੇ ਸਾਰੇ ਨਾਲ ਆ, ਤੇਰੇ ਦੁੱਖ ਦੇ ਸੁੱਖ ਦੇ ਭਾਈਵਾਲ ਆਂ ਅਸੀਂ ਤੇਰੇ।
ਸਰਪੰਚ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਸਾਰੇ ਦੁੱਖ ਸੁੱਖ ਵਿੱਚ ਸ਼ਾਮਲ ਹੋਏ।
ਭੈਣ ਜੀ, ਇਹ ਸਾਡਾ ਸਰਪੰਚੀ ਦੇ ਨਾਤੇ ਇਹ ਸਾਡਾ ਇਖਲਾਕੀ ਫਰਜ਼ ਬਣਦਾ ਵੀ ਅਸੀਂ ਹਰ ਪਿੰਡ ਦੇ ਵਸਨੀਕ ਦਾ ਕੋਈ ਵੀ ਉਹਦੇ ਤੇ ਦੁੱਖ ਸੁੱਖ ਹੈ, ਉਹਦੇ ਨਾਲ ਖੜਨਾ ਹੀ ਬਣਦਾ ਸਾਡਾ। ਚੰਗਾ, ਅਸੀਂ ਵੱਡੇ ਡਾਕਟਰ ਸਾਹਿਬ ਕੋਲੇ ਨਾ ਤੇਰੇ ਸਾਰੇ ਦਵਾਈਆਂ ਦਾ ਖਰਚਾ ਵਰਚਾ ਅਸੀਂ ਦੇ ਕੇ ਜਾਵਾਂਗੇ। ਪੰਚਾਇਤ ਤੇਰੇ ਨਾਲ ਆ, ਘਬਰਾਈਦਾ ਨਹੀਂ ਹੁੰਦਾ, ਠੀਕ ਆ?
ਬਾਪੂ ਜੀ, ਤੁਸੀਂ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਠੀਕ ਆ ਪੁੱਤ, ਬਸ ਆਹ ਮਾੜੀ ਖੰਘ ਜਿਹੀ ਆ।
ਕੋਈ ਨਾ, ਇਹ ਵੀ ਠੀਕ ਹੋ ਜਾਏਗੀ। ਮੈਂ ਤੁਹਾਨੂੰ ਕੁਝ ਹੋਰ ਦਵਾਈਆਂ ਭੇਜ ਦਿੰਦੀ ਹਾਂ।
ਤੂੰ ਤਾਂ ਪੁੱਤ ਸਾਡੇ ਮਰਿਆਂ 'ਚ ਵੀ ਜਾਨ ਪਾਤੀ, ਰੱਬ ਤੈਨੂੰ ਹਰ ਖੁਸ਼ੀ ਦੇਵੇ।
ਕੋਈ ਨਾ, ਹੁਣ ਤੁਸੀਂ ਆਰਾਮ ਕਰੋ। ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਹੋਵੇ, ਤੁਸੀਂ ਮੈਨੂੰ ਆਵਾਜ਼ ਲਗਾ ਲਿਓ, ਠੀਕ ਹੈ ਜੀ?
ਠੀਕ ਹੈ ਪੁੱਤ, ਰੱਬ ਤੈਨੂੰ ਭਾਗ ਲਾਵੇ।
ਬਾਪੂ ਜੀ, ਤੁਸੀਂ ਹੁਣ ਕਿਵੇਂ ਹੋ?
ਠੀਕ ਆ ਪੁੱਤ, ਤੇਰੀ ਬਹੁਤ ਮਿਹਰਬਾਨੀ ਆ।
ਮਿਹਰਬਾਨੀ ਕਾਹਦੀ, ਇਹ ਤਾਂ ਮੇਰਾ ਫਰਜ਼ ਹੈ। ਘਰ ਜਾ ਕੇ ਤੁਸੀਂ ਦਵਾਈ ਟਾਈਮ ਸਿਰ ਖਾ ਲਿਓ। ਮੈਂ ਤੁਹਾਨੂੰ ਇਹਨਾਂ ਦੀ ਜਿੱਦਾਂ ਮਾਲਿਸ਼ ਕਰਨ ਨੂੰ ਕਹਿਣਾ, ਜ਼ਰੂਰ ਕਰਿਓ ਤੇ ਹਫਤੇ ਬਾਅਦ ਮੈਨੂੰ ਚੈੱਕ ਕਰਵਾਉਣ ਜ਼ਰੂਰ ਆਇਓ ਤੁਸੀਂ।
ਠੀਕ ਹੈ ਧੀਏ, ਜਿਵੇਂ ਤੂੰ ਸਮਝਾਇਆ ਨਾ, ਸਭ ਕੁਝ ਉਵੇਂ ਹੀ ਹੋਊ।
ਕੀ ਹੋਇਆ ਬੀਜੀ, ਤੁਸੀਂ ਕਿਹੜੀਆਂ ਸੋਚਾਂ 'ਚ ਡੁੱਬ ਗਏ?
ਕੁਛ ਨਹੀਂ ਧੀਏ, ਕੁਛ ਨਹੀਂ, ਬਸ ਐਵੇਂ ਤੈਨੂੰ ਵੇਖ ਕੇ ਜ਼ਿੰਦਗੀ ਦੀ ਕਿਤਾਬ ਦੇ ਪੁਰਾਣੇ ਪੰਨੇ ਖੁੱਲ੍ਹ ਗਏ ਸੀ, ਬਸ ਹੋਰ ਕੀ ਹੋਣਾ।
ਸਤਿ ਸ਼੍ਰੀ ਅਕਾਲ ਵੀਰ ਜੀ, ਤੁਸੀਂ ਕਿਵੇਂ ਆਏ?
ਸਵੇਰ ਦੀ ਤਬੀਅਤ ਬਹੁਤ ਖਰਾਬ ਸੀ ਪੁੱਤ। ਤੇਰੇ ਡੈਡੀ ਕਹਿੰਦੇ ਚੱਲ ਨਾਲੇ ਦਵਾਈ ਲੈ ਆਉਨੇ ਆ, ਨਾਲੇ ਕੋਮਲ ਦਾ ਪਤਾ ਲੈ ਆਉਨੇ ਆ।
ਸਤਿ ਸ਼੍ਰੀ ਅਕਾਲ ਭਾਜੀ। ਬੜੇ ਭਾਗਾਂ ਵਾਲੇ ਹੋ ਜਿਨ੍ਹਾਂ ਨੂੰ ਸੱਚੇ ਪਾਤਸ਼ਾਹ ਨੇ ਇਹੋ ਜਿਹੀ ਦਾਤ ਬਖਸ਼ੀ ਹੈ, ਤੇ ਇੱਕ ਅਸੀਂ ਹਾਂ।
ਕੀ ਗੱਲ ਹੋਈ ਭਾਈ ਸਾਹਿਬ?
ਇਹਨਾਂ ਵਿਚਾਰਿਆਂ ਦਾ ਕੋਈ ਵਾਲੀ ਵਾਰਸ ਨਹੀਂ ਹੈ, ਬੇਸਹਾਰਾ ਨੇ।
ਚੱਲ ਕੋਈ ਗੱਲ ਨਹੀਂ ਪੁੱਤ, ਜਿੱਥੇ ਉਹ ਰੱਖੇ ਰਹਿਣਾ ਹੀ ਪੈਂਦਾ। ਤੁਹਾਡੀ ਬੱਚੀ ਬਹੁਤ ਲਾਇਕ ਹੈ ਜੀ। ਹੋ ਕਿੰਨੇ ਬੱਚੇ ਆਪਣੇ?
ਬਸ ਜੀ, ਸਾਡਾ ਤਾਂ ਧੀ ਵੀ ਇਹੀ ਹੈ ਜੀ, ਪੁੱਤ ਵੀ ਇਹੀ ਆ। ਜੋ ਸਾਨੂੰ ਰੱਬ ਨੇ ਜੀ ਰੂੜੀ ਚੋਂ ਲਾਲ ਦਿੱਤਾ।
ਰੂੜੀ ਤੋਂ ਲਾਲ?
ਇਹ ਮੈਨੂੰ ਬਰਮਪੁਰ ਦੀਆਂ ਰੂੜੀਆਂ ਤੋਂ ਪਈ ਮਿਲੀ ਸੀ। ਬੜੇ ਬੇਰਹਿਮ ਔਰ ਬੇਦਰਦ ਲੋਕ ਨੇ ਜਿਹੜੇ ਧੀਆਂ ਨੂੰ ਬੋਝ ਸਮਝਦੇ ਨੇ। ਮੈਂ ਤਾਂ ਕਹਿੰਨੀ ਆ ਇਹੋ ਜਿਹੇ ਮਾਪਿਆਂ ਨੂੰ ਗੋਲੀ ਹੀ ਮਾਰ ਦੇਣੀ ਚਾਹੀਦੀ ਹੈ।
ਸ਼ਾਇਦ ਤੁਸੀਂ ਠੀਕ ਕਹਿੰਦੇ ਹੋ ਭੈਣ ਜੀ, ਜੇ ਗੋਲੀ ਮਾਰ ਰਹੀ ਹੈ ਨਾ ਤਾਂ ਪਹਿਲਾਂ ਮੇਰੇ ਮਾਰੋ।
ਭਾਈ ਸਾਹਿਬ, ਤੁਹਾਡਾ ਕੀ ਮਤਲਬ?
ਮੈਂ ਹੀ ਉਹ ਬਦਕਿਸਮਤ ਬਾਪ ਆ ਜਿਹੜਾ ਇਸ ਵਿਚਾਰੇ ਨੂੰ ਰੂੜੀਆਂ ਪਰ ਸੁੱਟਿਆ ਆਇਆ। ਮੈਨੂੰ ਮਾਫ ਕਰ ਦੇ ਮੇਰੀ ਧੀਏ, ਮੈਨੂੰ ਮਾਫ ਕਰ ਦੇ।
ਮੇਰੀ ਤੁਹਾਡੇ ਦੋਨਾਂ ਅੱਗੇ ਬੇਨਤੀ ਹੈ, ਗੁੱਸਾ ਨਾ ਕਰਿਓ ਜੇ ਤੁਸੀਂ ਸਾਡੀ ਧੀ।
ਕੋਈ ਨਹੀਂ ਭੈਣ ਜੀ, ਸਾਨੂੰ ਕੋਈ ਇਤਰਾਜ਼ ਨਹੀਂ, ਬਾਕੀ ਕੁੜੀ ਨੂੰ ਪੁੱਛ ਲੈਂਦੇ ਹਾਂ।
ਡੈਡੀ ਜੀ, ਮੈਂ ਤੁਹਾਡੀ ਹਰ ਗੱਲ ਨਾਲ ਸਹਿਮਤ ਨਹੀਂ ਹਾਂ। ਜਨਮ ਦੇਣ ਵਾਲੇ ਨਾਲੋਂ ਪਾਲਣ ਵਾਲੇ ਦਾ ਹੱਕ ਜ਼ਿਆਦਾ ਹੁੰਦਾ ਹੈ। ਮੈਂ ਕਿਤੇ ਨਹੀਂ ਜਾਣਾ, ਮੈਂ ਤੁਹਾਨੂੰ ਸਾਰਿਆਂ ਨੂੰ ਨੰਨੀ ਛਾਂ ਕਰਾਂਗੀ।